ਜੀ ਬਾਈ ਜੀ, ਪੈਂਹਠ ਰੁਪਏ ਵਾਲੀ ਕਾਪੀ ਸਾਢੇ ਤੀਹ ਪਰਸੈਂਟ ਲੈਸ ਕੱਟ ਕੇ ਪੰਤਾਲੀ ਰੁਪਏ ਪੰਜਾਹ ਪੈਸੇ ਦੇ ਰਹੇ ਆ, ਜਿਹੜੀ ਐਮ ਆਰ ਪੀ ਤੇ ਕਲਾਸਮੇਟ ਦਾ ਜੋ ਵੀ ਹੈ। ਆਹ ਸੈਲੋ ਦਾ ਪੈਨ ਹੈ ਜੀ, ਨਾਮੀ ਗਾਨੀ ਕੰਪਨੀ ਹੈ ਜੀ।
ਜੀ ਬਾਈ ਜੀ,
ਇਹ ਦਸ ਰੁਪਏ ਦਾ ਪੈਨ ਵਿਕਦਾ ਰਿਹਾ ਜੀ ਹੁਣ ਤੱਕ। ਅਸੀਂ ਸਾਢੇ ਛੇ ਰੁਪਏ ਹਿਸਾਬ ਨਾਲ ਇੱਕ ਸੌ ਤੀਹ ਰੁਪਏ ਦਾ ਡੱਬਾ ਦੇ ਰਹੇ ਹਾਂ ਵੀਹ ਪੀਸ।
ਠੀਕ ਹੈ ਜੀ। ਵਾਟਰਫਲੋ, ਹਾਂ
ਕਰਿਆ ਜੀ, ਤੁਸੀਂ ਵੀ ਲੈ ਜਾਂਦੇ ਹੋਵੋਗੇ ਜੀ ਪਹਿਲਾਂ।
ਮੈਂ ਲੈ ਜਾਣਾ ਬਾਈ ਕਲਾਸਾਂ ਵਾਸਤੇ।
ਆਹ ਕਲਾਸਾਂ ਵਾਸਤੇ ਵੀਹ ਰੁਪਏ ਦਾ ਲੈ ਕੇ ਆਉਂਦੇ ਸੀਗੇ ਜੀ, ਅਸੀਂ ਵੀਹ ਰੁਪਏ ਦੇ ਦੋ ਦੇ ਰਹੇ ਹਾਂ ਜੀ, ਦੇ ਰਹੇ ਹਾਂ ਜੀ।
ਹਾਂਜੀ, ਵੀਹ ਦੇ ਦੋ ਬਾਈ ਜੀ।
ਆਹ ਦੇਖੋ ਬਾਈ ਜੀ, ਇਹ ਦਸ ਦਸ ਰੁਪਏ ਦਾ ਵਿਕਦਾ ਸੀ, ਸੱਤਰ ਰੁਪਏ ਦਾ ਪੱਤਾ ਕਰਕੇ ਸੱਤ ਰੁਪਏ ਪੈਨ ਨੂੰ।
ਜੀ ਸੱਤ, ਬਿਲਕੁਲ ਜੀ।
ਇਹਨੂੰ ਪਲਾਸਟਿਕ ਕਰਾਉਣ ਕਹਿੰਦੇ ਜੀ। ਹਰੇਕ ਕੋਈ ਅੱਜ ਮੈਂ ਐਮ ਆਰ ਪੀ ਹੈ ਜਿਹਦੇ ਉੱਤੇ ਸੱਠ ਲਿਖਿਆ, ਸੱਠ ਦਾ ਲਾਉਂਦਾ, ਆਪਾਂ ਪੰਤਾਲੀ ਰੁਪਏ ਦਾ ਦੇ ਰਹੇ ਹਾਂ ਜੀ। ਜਿਵੇਂ ਸੌ ਰੁਪਏ ਐਮ ਆਰ ਪੀ ਦਾ ਜੀ, ਸੌ ਦਾ ਹੀ ਵਿਕਦਾ ਬਾਜ਼ਾਰ ਦੇ ਵਿੱਚ, ਆਪਾਂ ਅੱਸੀ ਰੁਪਏ ਦਾ ਦੇ ਰਹੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ। ਵਧੀਆ ਬ੍ਰਾਂਡ ਨੇ ਸਾਰੇ। ਇਹ ਤਾਂ ਨਹੀਂ ਕੋਈ ਤੁਹਾਨੂੰ ਉਹ ਕਰਦੇ ਵੀ ਤੁਸੀਂ ਸਸਤਾ ਕਿਵੇਂ ਦੇ ਰਹੇ ਹੋ ਜਦੋਂ ਸਾਡਾ ਮਾਰਕੀਟ।
ਹਾਂਜੀ ਬਾਈ ਜੀ, ਆਪਾਂ ਬਿੱਲ ਤੇ ਲੈ ਰਹੇ ਹਾਂ, ਦੇ ਰਹੇ ਹਾਂ ਤਾਂ ਆਪਣੀ ਇੱਛਾ ਜੀ।
ਠੀਕ ਆ,
ਆਪਾਂ ਭਲਾ ਕਰ ਰਹੇ ਹਾਂ ਬੱਚਿਆਂ ਦਾ, ਬਾਕੀ ਕਰਦੇ ਨੇ ਜੀ। ਕੋਈ ਵੀਰ ਭਾਈ ਸੇਵਾ ਕਰਦਾ ਜਵਾਕਾਂ ਲਈ, ਆ ਕੇ ਮੈਨੂੰ ਕਹਿੰਦੇ ਮੇਰਾ ਬਿੱਲ ਦੇਖ ਲੈ ਜੀ, ਬਿੱਲ ਦੇ ਪੈਸੇ ਦੇ ਕੇ ਲੈ ਜੇ ਜਿੰਨਾ ਮਰਜ਼ੀ ਸਮਾਨ। ਆਹ ਪੈਨਸਲ ਹੈ ਜੀ ਨਟਰਾਜ ਜੀ, ਬਹੁਤ ਪੁਰਾਣੀ ਤੇ ਨਾਮੀ ਪੈਨਸਲ ਹੈ।
ਨਟਰਾਜ ਦੇ, ਬਿਲਕੁਲ ਜੀ ਬਿਲਕੁਲ।
ਇਹ ਪੰਜ ਸੌ ਐਮ ਆਰ ਪੀ ਪੈਨਸਲ ਹੈ, ਸਿਰਫ ਆਪਾਂ ਤਿੰਨ ਸੌ ਦਸ ਰੁਪਏ ਦਾ ਦੇ ਰਹੇ ਹਾਂ ਜੀ। ਬਾਰਾਂ ਮਹੀਨੇ ਤੀਹ ਦਿਨ ਇਹੀ ਰੇਟ ਰਹਿਣਗੇ ਜੀ।
ਠੀਕ ਹੈ ਜੀ।
ਆਹ ਕਲਾਸਮੇਟ ਦਾ ਮਾਲ ਹੈ ਜੀ।
ਜੀ
ਆਹ ਬਾਈ ਜੀ ਬਿੱਲ ਹੈ, ਆਹ ਕਲੋਜ਼ ਵਿਊ ਕਰਕੇ ਦੇਖ ਸਕਦਾ ਜੀ, ਬੱਤੀ ਕੱਟਿਆ ਹੋਇਆ।
ਠੀਕ ਹੈ ਜੀ।
ਜੇ ਕੋਈ ਭਾਈ ਵੀਰ ਚੈਲੰਜ ਕਰਦਾ ਜੀ ਸਦਕੇ। ਜੀ ਐਸ ਟੀ ਵਾਲਾ ਜੀ, ਜੀ ਐਸ ਟੀ ਤੇ ਲੈਂਦੇ ਆ, ਜੀ ਐਸ ਟੀ ਤੇ ਵੇਚਦੇ ਆ।
ਜੀ ਐਸ ਟੀ ਵਾਲਾ,
ਜਿਹੜਾ ਮਰਜ਼ੀ ਵੀਰ ਭਾਈ ਕਟਾ ਸਕਦਾ ਜਦੋਂ ਮਰਜ਼ੀ ਬਿੱਲ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਵਾਲੀ ਵੀਡੀਓ ਪਹਿਲੀ ਗੱਲ ਤਾਂ ਤੁਹਾਨੂੰ ਇਹ ਸਾਫ਼ ਕਰ ਦਈਏ ਵੀ ਇਹ ਕੋਈ ਪ੍ਰਮੋਸ਼ਨ ਨਹੀਂ ਹੈਗੀ। ਇਹ ਇੱਕ ਵੀਰ ਨੇ ਨਾ, ਜੇ ਆਪਾਂ ਗੱਲ ਕਰੀਏ ਵੀ ਕਿਤਾਬਾਂ ਵਾਲੀ ਜਿਹੜੀ ਦੁਕਾਨ ਹੁੰਦੀ ਆ ਉਹਨਾਂ ਨਾਲ ਜੰਗ ਛੇੜੀ ਆ। ਬਹੁਤ ਘੱਟ ਰੇਟ ਤੇ ਬਾਈ ਜਿਹੜਾ ਕਿਤਾਬਾਂ, ਕਾਪੀਆਂ, ਪੈਨ ਜਾਂ ਸਟੇਸ਼ਨਰੀ ਦਾ ਸਮਾਨ ਦਿੰਦਾ। ਤੇ ਪਹਿਲਾਂ ਤੋਂ ਵੀ ਬਾਈ ਸਮਾਜ ਸੇਵੀ ਸੀਗਾ, ਪਰ ਹੁਣ ਉਹ ਕਹਿੰਦਾ ਬਾਈ ਮੈਂ ਬਿਲਕੁਲ ਮਿਨੀਮਮ ਮਾਰਜਨ ਤੇ ਆਪਦੇ ਪੱਲੇ ਵਾਲਾ ਕੰਮ ਕੀਤਾ ਹੋਇਆਗਾ। ਤੇ ਭੀੜ ਵੀ ਤੁਸੀਂ ਅੰਦਰ ਦੁਕਾਨ ਤੇ ਦੇਖ ਸਕਦੇ ਹੋ। ਪਰ ਖਾਸ ਗੱਲ ਕੀ ਸੀ, ਵੀਡੀਓ ਕਰਨ ਦਾ ਕਾਰਨ ਕੀ ਸੀ, ਬਾਈ ਨੂੰ ਕਾਫੀ ਚੀਜ਼ਾਂ 'ਚ ਰੁਕਾਵਟ ਆ ਰਹੀਆਂ ਸੀ। ਕਹਿੰਦੇ ਵੀ ਇੰਨਾ ਸਸਤਾ ਤੂੰ ਕਿਉਂ ਦੇ ਰਿਹਾ? ਤੇ ਉਹ ਹੱਕ ਬਣਦਾ ਜਦੋਂ ਆਪਣੇ ਏਰੀਆ ਦੇ ਵਿੱਚੋਂ ਕੋਈ ਵੀ ਬੰਦਾ ਚੰਗਾ ਕੰਮ ਕਰਦਾ ਹੈ ਕਿ ਇਹ ਚੀਜ਼ਾਂ ਦੇ ਵਿੱਚ, ਜਿਵੇਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਬਹੁਤ ਵੱਡੀ ਲੁੱਟ ਹੁੰਦੀ ਆ, ਉਹ ਤੋਂ ਬਚਾਉਣ ਲਈ ਬਾਈ ਨੇ ਬਹੁਤ ਘੱਟ ਰੇਟ ਤੇ ਕਾਪੀਆਂ, ਕਿਤਾਬਾਂ ਜਾਂ ਸਟੇਸ਼ਨਰੀ ਦਾ ਸਮਾਨ ਦਿੰਦਾਗਾ। ਤੇ ਆਪਾਂ ਗੱਲਬਾਤ ਕਰਾਂਗੇ ਤੇ ਦਿਖਾਵਾਂਗੇ ਵੀ ਕੀ ਕੀ ਚੀਜ਼ਾਂ, ਬਾਈ ਦਾ ਕੀ ਰੇਟ ਆ, ਕੀ ਫਰਕ ਹੈ। ਬਾਈ ਸਭ ਤੋਂ ਪਹਿਲਾਂ ਨਾ ਦੁਕਾਨ ਦੱਸ ਦੀ ਆਪਣੀ ਪੈਂਦੀ ਕਿੱਥੇ ਆ?
ਆਪਣੀ ਬਾਈ ਜੀ ਦੁਕਾਨ ਤਿੰਨ ਕੋਣੀ ਚੌਂਕ ਦੇ ਨੇੜੇ ਪੈਂਦੀ ਹੈ ਜੀ, ਡੀ ਸੀ ਸਾਹਿਬ ਦੀ ਕੋਠੀ ਹੈ ਬਿਲਕੁਲ ਸਾਹਮਣੇ, ਉਹਦੇ ਆਪੋਜ਼ਿਟ ਆਪਣੀ ਦੁਕਾਨ।
ਜੀ ਜੀ
ਆਪਣੀ ਦੁਕਾਨ ਦਾ ਨਾਮ ਅਮਨ ਬੁੱਕ ਡਿਪੂ ਜੀ।
ਜੀ। ਬਾਈ ਵੈਸੇ ਅਸੀਂ ਪ੍ਰਮੋਸ਼ਨਾਂ ਹੀ ਬਹੁਤ ਕਰਦੇ ਹਾਂ, ਪਰ ਅੱਜ ਮਿੱਤਰਤਾ ਲਈ ਆਏ ਆ ਵੀ ਚਲ ਤੁਸੀਂ ਚੰਗਾ ਕੰਮ ਕਰਦੇ ਹੋਗੇ। ਪਰ ਇਹ ਬਾਈ ਕਿੱਥੋਂ ਆਈਡੀਆ ਆਇਆ ਵੀ ਯਾਰ ਇੰਨਾ ਰੇਟ ਤੁਸੀਂ ਕਿਤਾਬਾਂ ਕਾਪੀਆਂ ਡਾਊਨ ਕਰਤਾ?
ਨਾ ਜੀ ਆਏ ਬਾਈ ਜੀ। ਬਾਈ ਜੀ ਸਕੂਲ ਦੇ ਵਿੱਚ ਬੱਚਿਆਂ ਨਾਲ ਬਹੁਤ ਧਰ ਕੇ ਲੁੱਟ ਹੁੰਦੀ ਸੀ।
ਜੀ
ਹਰੇਕ ਕੋਈ ਕਹਿੰਦਾ ਸੀ ਜਿੰਨਾ ਐਮ ਆਰ ਪੀ ਉਹਨੇ ਦੇ ਮਾਲ ਦੇਵਾਂਗੇ, ਹਾਲਾਂਕਿ ਹਰੇਕ ਆਈਟਮ ਤੇ ਲੈਸ ਆਉਂਦਾ ਗਾ।
ਜੀ ਠੀਕ ਹੈ ਜੀ,
ਆਹ ਕਲਾਸਮੇਟ ਦੀ ਕਾਪੀ ਅੱਜ ਤੋਂ ਪਹਿਲਾਂ ਐਮ ਆਰ ਪੀ ਤੇ ਵਿਕਦੀ ਰਹੀ ਹੈ, ਬਹੁਤ ਸ਼ਹਿਰਾਂ 'ਚ ਵਿਕ ਵੀ ਰਹੀ ਹੈ। ਅਸੀਂ ਉਹਦੇ ਉੱਤੇ ਫਲੈਟ ਤੀਹ ਪਰਸੈਂਟ ਦੇ ਰਹੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਸਾਨੂੰ ਬੱਤੀ ਆਉਂਦਾ, ਇੱਕ ਪਰਸੈਂਟ ਸਾਨੂੰ ਖਰਚਾ ਪੈਂਦਾ, ਤੀਹ ਅਸੀਂ ਕੱਟ ਰਹੇ ਆ।
ਠੀਕ ਹੈ ਜੀ।
ਸਾਡਾ ਬਠਿੰਡੇ ਤੋਂ ਬਿਲਿੰਗ ਹੁੰਦੀ ਹੈ, ਬੀ ਐਸ ਏਜੰਸੀ ਤੋਂ ਬਿਲਿੰਗ ਹੁੰਦੀ ਹੈ।
ਠੀਕ ਹੈ ਜੀ। ਮਤਲਬ ਵੈਸੇ ਨਾਰਮਲ ਕਿੰਨੇ ਦੀ ਵਿਕਦੀ, ਹੁਣ ਤੁਸੀਂ ਕਿੰਨੇ ਦਿੰਦੇ ਹੋ?
ਅਸੀਂ ਬਾਈ ਜੀ ਪੈਂਹਠ ਰੁਪਏ ਵਾਲੀ ਕਾਪੀ ਸਾਡੇ ਤੀਹ ਪਰਸੈਂਟ ਲੈਸ ਕੱਟ ਕੇ ਪੰਤਾਲੀ ਰੁਪਏ ਪੰਜਾਹ ਪੈਸੇ ਦੇਣੇ ਆ, ਜਿਹੜੀ ਐਮ ਆਰ ਪੀ ਤੇ ਕਲਾਸਮੇਟ ਦਾ ਜੋ ਵੀ ਹੈ।
ਠੀਕ ਹੈ। ਤੇ ਇਹਦਾ ਬਿੱਲ ਵੀ ਦਿੰਦੇ ਹੋ ਬਾਈ ਪ੍ਰੋਪਰ ਜੀ ਐਸ ਟੀ ਵਾਲਾ?
ਕਿ ਬਿਲਕੁਲ ਜੀ ਐਸ ਟੀ ਵਾਲਾ ਜੀ, ਜੀ ਐਸ ਟੀ ਤੇ ਲੈਂਦੇ ਆ, ਜੀ ਐਸ ਟੀ ਤੇ ਵੇਚਦੇ ਆ। ਜਿਹੜਾ ਮਰਜ਼ੀ ਵੀਰ ਭਾਈ ਕਟਾ ਸਕਦਾ ਜਦੋਂ ਮਰਜ਼ੀ ਬਿੱਲ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਹੋਰ ਬਾਈ ਜੀ?
ਸਾਡੇ ਕੋਲ ਜਿਵੇਂ ਆਹ ਪੈਨ ਆ ਗਿਆ ਜੀ, ਆਹ ਪੰਜ ਪੰਜ ਰੁਪਏ ਦੇ ਵਿਕਦੇ ਰਹੇ ਆ ਜੀ।
ਜੀ,
ਰਨੋਲਡ ਦੇ ਨਾਂ ਤੇ ਫੇਮਸ ਪੈਨ ਹੈ ਜੀ ਇਹ, ਰੀਟੋ ਦਾ ਜੀ।
ਰੋਰੀਟੋ ਦੇ ਜੀ। ਜੀ ਬਾਈ,
ਇਹ ਤਿੰਨ ਰੁਪਏ ਵੀਹ ਪੈਸੇ ਹਿਸਾਬ ਨਾਲ ਸੋਲਾਂ ਰੁਪਏ ਦਾ ਪੱਤਾ ਦੇ ਰਹੇ ਹਾਂ ਜੀ। ਤਿੰਨ ਰੁਪਏ ਦਸ ਪੈਸੇ ਦੀ ਪਰਚੇਜਿੰਗ ਹੈ।
ਸੋਲਾਂ ਰੁਪਏ। ਠੀਕ ਹੈ ਜੀ। ਬਿਲਕੁਲ, ਮਤਲਬ ਵੀ ਮਿਨੀਮਮ ਮਾਰਜਨ ਤੇ ਤੁਸੀਂ ਕੰਮ ਕਰ ਰਹੇ ਹੋਗੇ
ਬਿਲਕੁਲ ਵੀਰ ਜੀ। ਇਸੇ ਤਰ੍ਹਾਂ ਜਿਵੇਂ ਰਜਿਸਟਰ ਆ ਜਾਂਦਾ ਜੀ, ਆਹ ਲੋਕਲ ਮੇਡ ਬਣਦੇ ਜੀ ਆਪਣੇ ਆਸੇ-ਪਾਸੇ ਫੈਕਟਰੀਆਂ, ਜਿਵੇਂ ਬਰਨਾਲੇ ਲੱਗੀ ਹੋਈ ਹੈ ਰਾਹੁਲ ਦੀ।
ਜੀ। ਜੀ,
ਇਸੇ ਤਰ੍ਹਾਂ ਸਟਾਰ ਵਾਈਟ, ਸਟਾਰ ਸ਼ਾਈਨ, ਜਿਵੇਂ ਇਹ ਲੋਕਲ ਬ੍ਰਾਂਡ ਆ ਗਏ ਜੀ।
ਮਤਲਬ ਲੋਕਲ ਬ੍ਰਾਂਡ ਆ ਗਏ ਜਿਵੇਂ ਆਪਾਂ ਕਹਿ ਦਈਏ
ਇਹ ਕੀ ਕਰਦੇ, ਸਾਡੇ ਬਾਜ਼ਾਰ 'ਚ ਮਾਲ ਵਿਕਦਾ, ਜਿਵੇਂ ਪਚਾਸੀ ਲਿਖਿਆ ਸੀਗਾ, ਕੋਈ ਦੁਕਾਨਦਾਰ ਇਹਨੂੰ ਅੱਸੀ ਦਾ ਦਿੰਦਾ ਸੀਗਾ, ਕੋਈ ਸੱਤਰ ਦਾ ਦਿੰਦਾ ਸੀਗਾ।
ਜੀ।
ਅਸੀਂ ਇਹ ਫਲੈਟ ਪੰਜਾਹ ਪਰਸੈਂਟ ਤੇ ਕਰ ਰੱਖਿਆ ਜੀ।
ਠੀਕ ਹੈ ਜੀ। ਠੀਕ ਹੈ ਜੀ। ਕਿੰਨੇ ਦਾ ਹੁਣ? ਪੰਤਾਲੀ?
ਇੱਕ ਨਾਲ ਇੱਕ ਜੀ, ਬਿਆਲੀ ਰੁਪਏ ਪੰਜਾਹ ਪੈਸੇ ਦਾ ਪੀਸ ਰਹੇਗਾ ਬਾਈ ਜੀ, ਇੱਕ ਨਾਲ ਇੱਕ ਜੀ।
ਠੀਕ ਹੈ ਜੀ, ਇੱਕ ਨਾਲ ਇੱਕ।
ਜਿਹੜੇ ਵੀਰਾਂ ਨੇ ਅੱਜ ਤੱਕ ਖਰੀਦਿਆ ਘਰੇ ਦੇਖ ਲੈਣ, ਉਹਨਾਂ ਦੇ ਪਿਆ ਹੋਊਗਾ ਐਕਸਟਰਾ ਜਮਾਰਕਾ ਹੋਊਗਾ, ਰੀਸ਼ੂ ਹੋਊਗਾ, ਸੋਨੂ ਹੋਊਗਾ, ਸਟਾਰ ਸ਼ਾਈਨ ਹੋਊ, ਸਟਾਰ ਵਾਈਟ ਹੋਊਗਾ।
ਦੇਖੋ ਮਿੱਤਰੋ ਕਿੱਡਾ ਵੱਡਾ ਜੀ।
ਇਸ ਤਰ੍ਹਾਂ ਮਾਰ ਕੇ ਲੱਗੇ ਹੁੰਦੇ ਸਾਰੇ। ਬਰਨਾਲੇ ਬਣਦੇ ਨੇ, ਬੁਢਲਾਡੇ ਬਣਦੇ ਨੇ, ਆਸੇ-ਪਾਸੇ ਮਾਲ ਬਣਦਾ।
ਚਲੋ ਪੂਰੇ ਪੰਜਾਬ 'ਚ ਕਿਤੇ ਵੀ ਬਣਦੇ ਨੇ, ਪਰ ਜਿਹੜੀ ਚੀਜ਼ ਪਚਾਸੀ ਦੀ ਮਿਲਦੀ ਆ ਉਹਨੂੰ ਮਿਨੀਮਮ ਬਾਈ ਸੱਤਰ ਦੀ ਮਿਲਦੀ ਆ, ਉਹ ਤੁਹਾਨੂੰ ਪੰਤਾਲੀ ਦੀ, ਪਚਾਸੀ ਦੇ ਦੋ ਮਤਲਬ ਜੀ।
ਪਚਾਸੀ ਦੇ ਦੋ ਬਾਈ ਜੀ।
ਇਸ ਤੋਂ ਅੱਗੇ ਬਾਈ ਜੀ,
ਉਸੇ ਤਰ੍ਹਾਂ ਸੈਲੋ ਦਾ ਪੈਨ ਹੈ ਜੀ।
ਇੱਕ ਬਾਈ ਚੀਜ਼ ਹੋਰ ਵੀ ਹੈ ਨਾਲ, ਜਿਵੇਂ ਸਕੂਲਾਂ 'ਚ ਵੀ ਲੁੱਟ ਬਹੁਤ ਹੁੰਦੀ ਹੈ, ਜਿਹੜੇ ਪ੍ਰਾਈਵੇਟ ਸਕੂਲਾਂ 'ਚ ਬੱਚੇ ਪੜ੍ਹਦੇ ਆ ਉਹਨਾਂ ਨੂੰ ਕਾਪੀਆਂ ਉੱਥੋਂ ਹੀ ਲੈਣੀਆਂ ਪੈਂਦੀਆਂ, ਉਹ ਵੀ ਮਤਲਬ ਆਪਣੇ ਕੋਲ ਮਿਲ ਜਾਂਦੀਆਂ ਅਲੱਗ ਤਰ੍ਹਾਂ ਦੀ ਕੋਈ ਵੀ।
ਜੀ ਬਾਈ ਜੀ। ਬਾਈ ਜੀ ਅਸੀਂ ਕਿਸੇ ਸਕੂਲ ਦਾ ਪ੍ਰਿੰਟ ਕਰਾ ਕੇ ਨਹੀਂ ਦੇ ਰਹੇ, ਅਸੀਂ ਨਾਰਮਲ ਵੇਚ ਰਹੇ ਹਾਂ। ਇਹ ਕਲਾਸਮੇਟ ਦਾ ਹੋਊਗਾ, ਨਾਰਮਲ ਮਾਲ ਹੋ ਗਿਆ, ਉਦੋਂ ਪ੍ਰਿੰਟ ਆਪਦਾ ਕਵਰ ਚੜਾ ਸਕਦੇ ਜਿਹੜਾ ਚਾਹੁੰਦਾ ਜੀ ਵੀਰ।
ਠੀਕ ਹੈ ਜੀ ਬਾਈ
ਆਹ ਸੈਲੋ ਦਾ ਪੈਨ ਹੈ ਜੀ, ਨਾਮੀ ਗਾਨੀ ਕੰਪਨੀ ਹੈ ਜੀ।
ਜੀ।
ਇਹ ਦਸ ਰੁਪਏ ਦਾ ਪੈਨ ਵਿਕਦਾ ਰਿਹਾ ਜੀ ਹੁਣ ਤੱਕ। ਅਸੀਂ ਸਾਢੇ ਛੇ ਰੁਪਏ ਹਿਸਾਬ ਨਾਲ ਇੱਕ ਸੌ ਤੀਹ ਰੁਪਏ ਦਾ ਡੱਬਾ ਦੇ ਰਹੇ ਹਾਂ ਵੀਹ ਪੀਸ ਜੀ।
ਠੀਕ ਹੈ ਜੀ, ਵਾਟਰਫਲੋ, ਹਾਂ ਠੀਕ ਹੈ ਜੀ। ਇਹ ਮੈਂ ਸੋਸ਼ਲ ਮੀਡੀਆ ਤੇ ਕਲਾਸਾਂ ਵੀ ਲਾਉਂਦਾ ਰਿਹਾ, ਸਾਨੂੰ ਵੀ ਦੱਸਦਾ ਪੈਂਦਾ ਰਿਹਾ। ਅਸੀਂ ਨਾਲੇ ਸੱਠ ਸੱਠ ਪੈਨ ਇਕੱਠੇ ਲੈਂਦੇ ਹੁੰਦੇ ਸੀ ਅਸੀਂ ਤੇ।
ਬਿਲਕੁਲ ਬਾਈ ਜੀ, ਹੁਣ ਸਾਢੇ ਛੇ ਦਾ ਕਰ ਰੱਖਿਆ ਜੀ। ਬਿਲਕੁਲ ਵੀਰ ਜੀ,
ਪਰ ਤੁਸੀਂ ਹੁਣ ਕਿੰਨੇ ਦਾ ਬੋਲਿਆ ਇਹ?
ਸਾਢੇ ਛੇ ਰੁਪਏ ਦਾ ਜੀ ਵਿਦ ਬਿੱਲ।
ਸਾਢੇ ਛੇ ਰੁਪਏ ਵਿਦ ਬਿੱਲ ਆ ਜੀ ਜੀ ਐਸ ਟੀ ਦਾ। ਕੋਈ ਇਹ ਨਹੀਂ ਹੈਗਾ ਵੀ ਤੁਸੀਂ ਚੈਲੰਜ ਵੀ ਕਰਨਾ, ਕੋਈ ਕੋਈ ਦੁਕਾਨਦਾਰ ਕਈ ਵਾਰ ਕਹਿ ਦਿੰਦਾ। ਤੇ ਬਾਈ ਆਈਡੀਆ ਫਿਰ ਕਿਵੇਂ ਆਇਆ ਤੁਹਾਨੂੰ ਵੀ ਯਾਰ ਆਪਾਂ
ਬਾਈ ਜੀ ਆ ਤੁਸੀਂ ਕਲੋਜ਼ ਵਿਊ ਕਰਕੇ ਦੇਖੋ ਜੀ, ਕਲਾਸਮੇਟ ਦਾ ਬਹੁਤ ਜਾਣੇ ਚੈਲੰਜ ਕਰੀ ਜਾਂਦੇ ਆ ਜੀ।
ਆ ਬਾਈ ਨੇੜੇ ਦਿਖਾ ਦੇ ਜੀ।
ਆਹ ਦੇਖੋ ਬਾਈ ਜੀ, ਆਹ ਕਲਾਸਮੇਟ ਦਾ ਮਾਲ ਹੈ ਜੀ।
ਜੀ
ਆਹ ਬਾਈ ਜੀ ਬਿੱਲ ਹੈ, ਆਹ ਕਲੋਜ਼ ਵਿਊ ਕਰਕੇ ਦੇਖ ਸਕਦਾ ਜੀ, ਬੱਤੀ ਕੱਟਿਆ ਹੋਇਆ।
ਠੀਕ ਹੈ ਜੀ।
ਜੇ ਕੋਈ ਭਾਈ ਵੀਰ ਚੈਲੰਜ ਕਰਦਾ ਜੀ ਸਦਕੇ।
ਠੀਕ ਹੈ ਜੀ। ਚਾਲੀ, ਪੈਂਹਠ, ਅਠੱਤੀ ਅਲੱਗ-ਅਲੱਗ ਰੇਟ ਹੈ ਨਾ
ਆਹ ਮਾਲ ਹੈ ਜੀ, ਆਹ ਬਿੱਲ ਬਣਿਆ ਹੋਇਆ ਜੀ। ਜਿਹੜਾ ਕੋਈ ਪੀ ਡੀ ਐਫ ਚਾਹੁੰਦਾ ਉਹਨੂੰ ਪੀ ਡੀ ਐਫ ਸੈਂਡ ਕਰ ਦੂੰਗਾ ਜੀ।
ਵੀ ਜਿਹੜੇ ਰੇਟ ਦਾ ਲੈਤਾ ਤੁਸੀਂ ਉਹ ਵੀ ਸੈਂਡ ਕਰ ਦੋਗੇ ਸਿੱਧਾ।
ਬਿਲਕੁਲ ਕਰ ਦੂੰਗਾ, ਮੈਨੂੰ ਕੀ ਦਿੱਕਤ ਹੈ ਜੀ। ਆਪਾਂ ਤੀਹ ਕੱਟ ਰਹੇ ਹਾਂ, ਬੱਤੀ ਆ ਰਿਹਾ, ਇੱਕ ਪਰਸੈਂਟ ਖਰਚਾ ਸਾਡਾ।
ਠੀਕ ਹੈ ਬਾਈ। ਠੀਕ ਹੈ ਜੀ।
ਤੀਹ ਰੁਪਏ ਨਗ ਲੈਂਦੇ ਆ ਮਾਲ ਲਾ ਕੇ, ਨਾਲੇ ਦੋ ਘੰਟੇ ਨੂੰ ਹੋਰ ਮਾਲ ਆਉਣ ਵਾਲਾ ਜੀ।
ਤੇ ਬਾਈ ਫਿਰ ਐਂ ਜੇ ਲੱਗਦਾ ਵੀ ਯਾਰ ਪਹਿਲਾਂ ਆਪਾਂ ਵਧੀਆ ਕਮਾਉਂਦੇ ਸੀ, ਹੁਣ ਘੱਟ ਜੂ ਕਮਾਈ, ਘੱਟ ਜੂਗੀ?
ਬਾਈ ਯਾਰ ਕੁਛ ਨਹੀਂ, ਪਿਆਰ ਵੀ ਇੰਨਾ ਮਿਲਦਾ। ਦੇਖੋ ਕਿਵੇਂ ਖੜੇ ਨੇ ਲੋਕ ਜੀ, ਕਿਸੇ ਬਾਜ਼ਾਰ 'ਚ ਜਾ ਕੇ ਦੇਖੋ ਕਿਹਦੇ ਕੋਲ ਖੜੇ ਨੇ ਹੁਣ ਤੁਸੀਂ।
ਬਿਲਕੁਲ ਜੀ ਬਿਲਕੁਲ, ਇਹ ਵੀ ਬਹੁਤ ਵੱਡੀ ਗੱਲ ਹੈ
ਬਿਲਕੁਲ ਤੁਹਾਡੇ ਇਸੇ ਨਾਲ ਹੈ ਜੀ। ਆਹ ਦੇਖੋ ਸਾਡੇ ਕੋਲ ਬਿੱਲ ਹੈ, ਜਿਹੜਾ ਕੋਈ ਵੀਰ ਚਾਹੁੰਦਾ ਹੈਗਾ ਵੀ ਜੀ ਐਸ ਟੀ ਨਹੀਂ, ਜੀ ਐਸ ਟੀ ਉੱਤੇ ਕਟਾ ਕੇ ਲੈ ਸਕਦਾ ਜੀ।
ਜੀ। ਜੀ ਬਾਈ,
ਆਹ ਵੇਖੋ ਬਾਈ ਜੀ,
ਆਹ ਦਿਖਾ ਦੇ ਬਾਈ।
ਮੰਨ ਲਓ ਇੱਕ ਨੰਬਰ ਦਾ ਕੰਮ ਆ, ਕੋਈ ਇਹ ਨਹੀਂ ਹੈਗਾ ਚੀਜ਼।
ਆਪਣਾ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਬਾਈ ਜੀ। ਆ ਜੀ ਐਸ ਟੀ ਨੰਬਰ ਹੈ ਜੀ ਮੇਰਾ, ਆਹ ਪੈਨ ਨੰਬਰ ਹੈ ਜੀ, ਆਹ ਮੇਰੇ ਮੋਬਾਈਲ ਨੰਬਰ ਹੈ, ਆਹ ਮੇਰੀ ਦੁਕਾਨ ਦਾ ਨਾਮ ਆ ਗਿਆ ਜੀ, ਐਡਰੈਸ ਆ ਗਿਆ ਜੀ।
ਜੀ ਠੀਕ ਹੈ ਬਾਈ ਜੀ।
ਜਿਹੜਾ ਮਰਜ਼ੀ ਵੀਰ ਭਾਈ ਬਿੱਲ ਕਟਾ ਕੇ ਲੈ ਜਾ ਸਕਦਾ, ਜਿਹਦੇ ਕਿਸੇ ਨੂੰ ਡਾਊਟ ਹੈ ਜੀ।
ਜੀ ਤੇ ਅਮਨ ਬਾਈ, ਹੁਣ ਆਪਾਂ ਸਾਰੀਆਂ ਚੀਜ਼ਾਂ ਤੇ ਇਹ ਇਹਦਾ
ਬਾਈ ਜੀ ਆਹ ਕਰੈਕਸ਼ਨ ਪੈਨ ਹੈ ਜੀ, ਫਲੂਇਡ ਐਮ ਆਰ ਪੀ ਤੇ ਵਿਕਦਾ ਰਿਹਾ ਜੀ, ਅੱਜ ਵੀ ਵਿਕਦਾ ਹੋਊਗਾ ਬਹੁਤ ਥਾਂ ਤੇ ਜੀ।
ਠੀਕ ਹੈ ਜੀ।
ਆਹ ਦੇਖੋ ਬਾਈ ਜੀ, ਇਹ ਤੀਹ ਰੁਪਏ ਲਿਖਿਆ ਜੀ, ਤੀਹ ਦਾ ਹੀ ਵਿਕਦਾ ਸੀ, ਆਪਾਂ ਇਹਨੂੰ ਵੀਹ ਰੁਪਏ ਦਾ ਦੇ ਰਹੇ ਹਾਂ ਬੱਚਿਆਂ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਲੈਸ ਦੀ ਗੱਲ ਕਰੀਏ, ਤੀਹ ਪਲੱਸ ਲੈਸ ਹੋ ਗਿਆ ਜੀ।
ਤੇ ਬਾਈ ਫਿਰ ਮਾਰਕੀਟ 'ਚੋਂ ਵੀ ਪ੍ਰੋਬਲਮ ਆਉਂਦੀ ਹੋਊਗੀ, ਕੰਪੀਟੀਟਰ
ਬਾਈ ਜੀ ਪੂਰਾ ਆ ਰਿਹਾ ਜੀ। ਆ ਲਓ ਬਾਈ ਜੀ।
ਤੇ ਕੰਪੀਟੀਟਰ ਵੀ ਫਿਰ ਕਈ ਵਾਰ ਉਹ ਚੀਜ਼ਾਂ ਦੀ ਵੀ।
ਮੈਂ ਤਾਂ ਚਾਹਣਾ ਬਾਈ ਜੀ ਵੇਚਣ ਨੂੰ ਬੱਚਿਆਂ ਦਾ ਭਲਾ ਕਰਨੇ ਜੀ, ਕਿਉਂ ਮੇਰੇ ਕੋਲ ਭੀੜ ਲੱਗੀ ਵਿਚਾਰੇ ਉੱਥੋਂ ਵੀ ਲੈ ਲੈਣ।
ਠੀਕ ਹੈ ਜੀ। ਸਾਰੇ ਕਿਤੇ ਮਤਲਬ ਮਿਨੀਮਮ ਮਾਰਜਨ ਤੇ ਕੰਮ ਕਰੇ ਹਰ ਕੋਈ, ਹਨਾ? ਮੈਂ ਲੁੱਟਣ ਨਾ, ਚਲੋ ਜਿੰਨੀ ਕੁ ਕਮਾਈ ਬਣਦੀ ਹੈ, ਹੱਕ ਬਣਦਾ ਕੋਈ ਕੰਮ ਕਰਦੇ ਆਪਾਂ।
ਬਿਲਕੁਲ ਜੀ।
ਤੇ ਬਾਈ ਹੋਰ ਸਾਰਾ ਜਿੰਨਾ ਵੀ ਆਪਣੇ ਕੋਲ ਸਟੇਸ਼ਨਰੀ ਪਈ ਆ,
ਆਹ ਸੇ ਬਾਈ ਜੀ, ਜਿਵੇਂ ਆਹ ਮਾਰਕਰ ਹੈ ਜੀ, ਤੁਸੀਂ ਵੀ ਲੈ ਜਾਂਦੇ ਹੋਵੋਗੇ ਜੀ ਪਹਿਲਾਂ।
ਮੈਂ ਲੈ ਜਾਣਾ ਬਾਈ ਕਲਾਸਾਂ ਵਾਸਤੇ।
ਆਹ ਕਲਾਸਾਂ ਵਾਸਤੇ ਵੀਹ ਰੁਪਏ ਦਾ ਲੈ ਕੇ ਆਉਂਦੇ ਸੀਗੇ ਜੀ, ਅਸੀਂ ਵੀਹ ਰੁਪਏ ਦੇ ਦੋ ਦੇ ਰਹੇ ਹਾਂ ਜੀ, ਦੇ ਰਹੇ ਹਾਂ ਜੀ, ਇੱਕ ਡੱਬੀ ਨਾਲ ਇੱਕ ਡੱਬੀ ਫ੍ਰੀ।
ਹਾਂਜੀ, ਵੀਹ ਦੇ ਦੋ ਬਾਈ। ਠੀਕ ਹੈ ਜੀ, ਕਿਆ ਬਾਤ ਹੈ ਜੀ। ਲਓ ਵੀ ਮਿੱਤਰੋ, ਜਿਹੜੇ ਮਾਨਸਾ ਦੇ ਨੇੜੇ ਉਹ ਤਾਂ ਛੇਤੀ ਆ ਜਾਓ ਬਾਈ, ਸਮਾਨ ਮੁੱਕ ਜੂ ਫਿਰ,
ਬਾਈ ਜੀ ਨਹੀਂ ਮੁੱਕਣ ਦਿੰਦੇ, ਪ੍ਰੋਬਲਮ ਆ ਸਕਦੀ ਇੱਕ ਅੱਧੇ ਦਿਨ, ਮੁੱਕਣ ਨਹੀਂ ਦਿੰਦੇ।
ਸਮਾਨ ਤਾਂ ਨਹੀਂ ਮੁੱਕਦਾ। ਠੀਕ ਹੈ। ਤੇ ਬਾਈ ਇੱਕ ਹੁਣ ਆਨਲਾਈਨ ਦਾ ਵੀ ਮਿੱਤਰ ਬਹੁਤ ਜੁੜੇ ਆਪਣੇ ਨਾਲ, ਚਲੋ ਦੂਰੋਂ ਦੂਰੋਂ।
ਇਹਨਾਂ ਦਾ ਬਾਈ ਜੀ ਜਲਦੀ ਇੰਤਜ਼ਾਮ ਕਰਾਂਗੇ ਜੀ, ਕੋਈ ਚੱਲ ਰਿਹਾ ਸਿਸਟਮ, ਸੋਚ ਰਿਹਾ ਕਿਸੇ ਨਾ ਕਿਸੇ ਤਰੀਕੇ ਉਹਨਾਂ ਤੱਕ ਵੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਸਭ ਲੋਕ।
ਠੀਕ ਹੈ ਜੀ।
ਅੱਜ ਫਿਰ ਜੂਨੋਮੈਕਸ ਦਾ ਪੈਨ ਹੈ ਜੀ, ਸੈੱਲ ਵਾਲਿਆਂ ਦਾ ਇਹ ਜੂਨੋਮੈਕਸ ਹੈ ਜੀ, ਅੱਜ ਕੱਲ੍ਹ ਬਹੁਤ ਚੱਲ ਰਿਹਾ ਬੱਚਿਆਂ ਦੇ ਵਿੱਚ।
ਤੇ ਜੀ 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 ਜੀ
ਆਹ ਦੇਖੋ ਬਾਈ ਜੀ, ਇਹ ਦਸ ਦਸ ਰੁਪਏ ਦਾ ਵਿਕਦਾ ਸੀ, ਸੱਤਰ ਰੁਪਏ ਦਾ ਪੱਤਾ ਕਰਕੇ ਸੱਤ ਰੁਪਏ ਪੈਨ ਨੂੰ, ਸੱਤ ਰੁਪਏ ਨੂੰ ਜੀ।
ਸੱਤ ਰੁਪਏ ਪੈਂਦਾ। ਮਤਲਬ ਹਰ ਚੀਜ਼ ਤੀਹ ਪਰਸੈਂਟ ਤਾਂ ਸਿੱਧਮ ਸਿੱਧਾ ਬਾਈ ਨੇ ਉਹ ਕਰਤਾ।
ਬਿਲਕੁਲ ਬਾਈ ਜੀ, ਬਿਲਕੁਲ ਬਾਈ ਜੀ, ਜਿਹੜੀ ਮਰਜ਼ੀ ਚੀਜ਼ ਲੈ ਲਓ ਜੀ।
ਕੋਈ ਵੀ ਚੀਜ਼ ਲੈਂਦੇ ਬਾਈ, ਹੋਰ ਵੀ ਚਲੋ ਜੇ ਆਪਾਂ ਇਹ ਤੋਂ ਬਿਨਾ ਹੁਣ ਜਿਵੇਂ ਮੈਂ ਸਕੈਚ ਵਗੈਰਾ ਲੈ ਕੇ ਜਾਂਦਾ ਗੁੜੀਆ ਵਾਸਤੇ, ਤੇ ਤੁਹਾਡੇ ਕੋਲ ਹੀ ਲੈ ਕੇ ਜਾਂਦੇ ਆਪਾਂ ਤਾਂ ਸ਼ੁਰੂ ਤੋਂ ਹੀ।
ਆਹ ਹੌਜ਼ਰ ਦੇ ਪੈਨ ਹੈ ਜੀ, ਇਹ ਵੀ ਵੀਰ ਜੀ ਪੱਚੀ ਪਰਸੈਂਟ ਫਲੈਟ ਕੱਟ ਕੇ ਦੇ ਰਹੇ ਹਾਂ। ਤੁਸੀਂ ਕਾਹ ਬੜਾ ਖਰੀਦਦੇ ਹੋਵੋਗੇ ਜੀ ਬੱਚੇ ਅੱਜ ਕੱਲ੍ਹ,
ਜੀ
ਇਹਨੂੰ ਪਲਾਸਟਿਕ ਕਰਾਉਣ ਕਹਿੰਦੇ ਜੀ।
ਬਿਲਕੁਲ ਜੀ,
ਹਰੇਕ ਕੋਈ ਅੱਜ ਮੈਂ ਐਮ ਆਰ ਪੀ ਹੈ ਜਿਹਦੇ ਉੱਤੇ ਸੱਠ ਲਿਖਿਆ, ਸੱਠ ਦਾ ਲਾਉਂਦਾ, ਆਪਾਂ ਪੰਤਾਲੀ ਰੁਪਏ ਦਾ ਦੇ ਰਹੇ ਹਾਂ ਜੀ, ਜਸਟ ਪੰਤਾਲੀ ਦਾ ਜੀ।
ਸਿਰਫ ਪੰਤਾਲੀ ਰੁਪਏ ਦਾ। ਲਓ ਵੀ ਮਿੱਤਰੋ, ਪਤਾ ਨੋਟ ਕਰ ਲਿਓ ਅਮਨ ਦਾ। ਪਰ ਸਭ ਤੋਂ ਵੱਡੀ ਗੱਲ ਕੀ ਆ, ਬਾਈ ਨੇ ਜੋ ਚੀਜ਼ ਕਹੀ ਆ, ਮੈਂ ਪਹਿਲਾਂ ਵੀ ਆ ਗਿਆ ਥੋੜੇ ਦਿਨ ਪਹਿਲਾਂ, ਉਹਦੇ ਬਾਈ ਕਹਿੰਦਾ ਵੀਡੀਓ ਉਦੋਂ ਬਣਾਈ, ਕਹਿੰਦਾ ਜਦੋਂ ਮੈਂ ਪੂਰੀ ਤਰ੍ਹਾਂ ਚੀਜ਼ ਸਾਰਿਆਂ ਨੂੰ ਦੱਸਤੀ, ਤੇ ਅੱਜ ਸਪੈਸ਼ਲ ਆਇਆ ਵੀਰ ਕੋਲੇ।
ਆ ਇਸੇ ਤਰ੍ਹਾਂ ਬਾਈ ਜੀ ਆ ਪੈਨਸਲ ਆ ਜਾਂਦੀ ਹੈ ਜੀ ਨਟਰਾਜ ਦੀ, ਲੋਕ ਸੱਠ ਰੁਪਏ ਡੱਬੀ ਵੇਚਦੇ ਜੀ, ਪਿੱਛੇ ਦੇ ਐਮ ਆਰ ਪੀ ਲਿਖਿਆ ਹੋਇਆ ਜੀ, ਆਹ ਪਿਆ ਜੀ ਸੱਠ, ਅਸੀਂ ਸਿਰਫ ਤਿੰਨ ਸੌ ਸੱਤਰ ਰੁਪਏ ਦਾ ਪੈਕਟ ਦੇ ਰਹੇ ਹਾਂ, ਸੈਂਤੀ ਰੁਪਏ ਹਿਸਾਬ ਨਾਲ ਜੀ।
ਤੇ ਠੀਕ ਹੈ ਜੀ, ਠੀਕ ਹੈ ਜੀ। ਆਹ ਸੱਠ ਰੁਪਏ ਲਿਖੇ, ਸੈਂਤੀ ਰੁਪਏ ਹਿਸਾਬ ਨਾਲ, ਚਾਹੇ ਸਿੰਗਲ ਲੈਂਦਾ ਉਹ ਵੀ ਉਹੀ ਰੇਟ ਰਹੂ।
ਲੈਸ ਤਾਂ ਲੈ ਜਾਓ ਜੀ ਸੈਂਤੀ ਰੁਪਏ ਨੂੰ ਜੀ, ਪਹਿਲਾਂ ਨਹੀਂ ਦੇ ਰਹੇ ਸੀ ਜੀ, ਹੁਣ ਇਹ ਵੀ ਅੱਜ ਤੋਂ ਬਾਅਦ ਇਹ ਵੀ ਸੈਂਤੀ ਨੂੰ ਲੈ ਜੇ, ਸਿੰਗਲ ਲੈ ਜੇ, ਕਿਸੇ ਨੂੰ ਨਾਰਾਜ਼ ਨਹੀਂ ਕਰਦੇ ਤੁਸੀਂ ਆ ਗਏ।
ਠੀਕ ਹੈ, ਠੀਕ ਹੈ ਜੀ। ਤੇ ਬਾਈ ਹੋਰ ਕੋਈ ਜੇ ਕੁਝ ਦੱਸਣਾ ਚਾਹੋ ਆ?
ਹੋਰ ਬਾਈ ਜੀ ਆਹ ਪਲਾਸਟਿਕ ਕਰਾਉਣਾ ਜੀ, ਆ ਬੱਚੇ ਅੱਜ ਕੱਲ੍ਹ ਵਰਤਦੇ ਨੇ ਬਹੁਤ ਜ਼ਿਆਦਾ ਜੀ,
ਠੀਕ ਹੈ ਜੀ। ਜੀ ਬਾਈ,
ਇਹ ਦਸ ਰੁਪਏ ਦਾ ਵਿਕਦਾ ਜੀ, ਪੈਂਹਠ ਰੁਪਏ ਦਾ ਪੈਕਟ ਹੈ ਜੀ, ਜਿੰਨਾ ਮਰਜ਼ੀ ਲੈ ਜਾਣ ਵੀਰ ਜੀ।
ਠੀਕ ਹੈ ਜੀ। ਜੀ
ਇਸੇ ਤਰ੍ਹਾਂ ਬਾਈ ਜੀ ਫੈਵੀਕੋਲ ਆ ਜਾਂਦਾ ਪਿਡਿਲਾਈਟ ਦਾ
ਜੀ।
ਅੱਜ ਮੈਂ ਸੌ ਰੁਪਏ ਐਮ ਆਰ ਪੀ ਦਾ ਜੀ, ਸੌ ਦਾ ਹੀ ਵਿਕਦਾ ਬਾਜ਼ਾਰ ਦੇ ਵਿੱਚ, ਆਪਾਂ ਅੱਸੀ ਰੁਪਏ ਦਾ ਦੇ ਰਹੇ ਹਾਂ ਜੀ।
ਠੀਕ ਹੈ, ਠੀਕ ਹੈ, ਠੀਕ।
ਪੱਚੀ ਵਾਲਾ ਵੀਹ ਰੁਪਏ ਦਾ ਦੇ ਰਹੇ ਹਾਂ ਜੀ। ਇਸੇ ਤਰ੍ਹਾਂ
ਤੇ ਇਹ 'ਚ ਬਈ ਜਿਵੇਂ ਹੁਣ ਇਹ ਵਧੀਆ ਬ੍ਰਾਂਡ ਨੇ ਸਾਰੇ, ਇਹ ਤਾਂ ਨਹੀਂ ਕੋਈ ਤੁਹਾਨੂੰ ਉਹ ਕਰਦੇ ਵੀ ਤੁਸੀਂ ਸਸਤਾ ਕਿਵੇਂ ਦੇ ਰਹੇ ਹੋ ਜਦੋਂ ਸਾਡਾ ਮਾਰਕੀਟ।
ਹਾਂਜੀ ਬਾਈ ਜੀ, ਆਪਾਂ ਬਿੱਲ ਤੇ ਲੈ ਰਹੇ ਹਾਂ, ਦੇ ਰਹੇ ਹਾਂ ਤਾਂ ਆਪਣੀ ਇੱਛਾ ਜੀ।
ਠੀਕ ਆ,
ਆਪਾਂ ਭਲਾ ਕਰ ਰਹੇ ਹਾਂ ਬੱਚਿਆਂ ਦਾ, ਬਾਕੀ ਕਰ ਦੇਣੇ ਜੀ। ਆਹ ਪੱਚੀ ਰੁਪਏ ਵਾਲੇ ਜੀ, ਇਹ ਵੀਹ ਰੁਪਏ ਦਾ ਜੀ ਸਿੱਧਾ।
ਠੀਕ ਹੈ ਜੀ, ਠੀਕ ਆ ਬਾਈ, ਠੀਕ ਹੈ ਜੀ।
ਇਹਨੂੰ ਬਾਜ਼ਾਰ 'ਚ ਹਰੇਕ ਕੋਈ ਐਮ ਆਰ ਪੀ ਤੇ ਵੇਚਦਾ ਜੀ,
ਇਹ ਪੱਚੀ ਦਾ ਲਓ ਵੀ ਦੋਸਤੋ, ਵੀਹ ਦਾ। ਮਤਲਬ ਜੇ ਕੋਈ ਸਕੂਲ ਟੀਚਰ ਵੀ ਕਦੇ ਹੁਣ ਹੁੰਦਾ ਨਾ,
ਜਿੰਨਾ ਮਰਜ਼ੀ ਜੀ। ਅੱਜ ਮੈਂ ਦਸ ਰੁਪਏ ਵਾਲਾ ਜੀ, ਅੱਠ ਰੁਪਏ ਦਾ ਜੀ।
ਠੀਕ ਹੈ ਜੀ, ਜਿਵੇਂ ਹੁੰਦਾ ਨਾ ਬਲਕ ਦੇ ਵਿੱਚ ਬੱਚਿਆਂ ਦਾ ਕਿਸੇ ਨੇ ਸੇਵਾ ਵੀ ਕਰਨੀ ਹੁੰਦੀ ਆ, ਉਹਦੇ ਲਈ ਵੀ।
ਬਾਈ ਜੀ ਜਿਹੜਾ ਸੇਵਾ ਕਰਨਾ ਬਿੱਲ ਦੇਖ ਕੇ ਪੈਸੇ ਦੇ ਜੀ। ਹੋਰ ਦੱਸੋ, ਜੇ ਕੋਈ ਐਨ ਜੀ ਓ ਵਾਲਾ ਕੋਈ ਵੀਰ ਭਾਈ ਸੇਵਾ ਕਰਦਾ ਜਵਾਕਾਂ ਲਈ, ਆ ਕੇ ਮੈਨੂੰ ਕਹਦੇ ਮੇਰਾ ਬਿੱਲ ਦੇਖ ਲੈ ਜੀ, ਬਿੱਲ ਦੇ ਪੈਸੇ ਦੇ ਕੇ ਲੈ ਜੇ ਜਿੰਨਾ ਮਰਜ਼ੀ ਸਮਾਨ।
ਕਿਆ ਬਾਤ ਹੈ ਜੀ। ਠੀਕ ਹੈ ਜੀ। ਲਓ ਵੀ ਇਦੋਂ ਵੱਧ ਤਾਂ ਫਿਰ ਖੁੱਲੇ ਗੱਫੇ ਕੀ ਹੋ ਸਕਦੇ ਆ, ਦਿਲ ਦਰਿਆ ਬਾਈ ਦਾ ਜੀ।
ਆਹ ਬਾਈ ਜੀ ਗੂੰਦ ਹੈ ਜੀ, ਆਹ ਦਸ ਦਸ ਰੁਪਏ ਦੀ ਵਿਕਦੀ ਜੀ, ਅੱਠ ਰੁਪਏ ਦੀ ਕਰਖੀ ਹੈ ਜੀ।
ਠੀਕ ਹੈ ਜੀ। ਫੈਵੀ ਕੰਮ ਤੁਸੀਂ ਆ ਦੇਖ ਸਕਦੇ ਹੋ ਦੋਸਤੋ।
ਪਿਡਿਲਾਈਟ ਦੇ ਜੀ, ਹਰੇਕ ਚੀਜ਼ ਬ੍ਰਾਂਡ ਦੀ, ਕੋਈ ਨਾਨ ਬ੍ਰਾਂਡ ਆਈਟਮ ਨਹੀਂ ਜੀ।
ਠੀਕ ਹੈ ਜੀ।
ਆਹ ਇੱਕ ਪੈਨਸਲ ਹੈ ਜੀ ਛੇ ਸੌ ਇੱਕੀ।
ਜੀ
ਆਸੇ ਬਾਈ ਜੀ, ਆਹ ਪੈਨਸਲ ਹੈ ਜੀ ਨਟਰਾਜ ਜੀ, ਬਹੁਤ ਪੁਰਾਣੀ ਤੇ ਨਾਮੀ ਪੈਨਸਲ ਹੈ।
ਨਟਰਾਜ ਦੇ, ਬਿਲਕੁਲ ਜੀ, ਬਿਲਕੁਲ।
ਇਹ ਪੰਜ ਸੌ ਐਮ ਆਰ ਪੀ ਪੈਨਸਲ ਹੈ, ਸਿਰਫ ਆਪਾਂ ਤਿੰਨ ਸੌ ਦਸ ਰੁਪਏ ਦਾ ਦੇ ਰਹੇ ਹਾਂ ਜੀ।
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਬਈ ਹੁਣ ਪਤਾ ਦੱਸ ਦਈਏ, ਕਿਉਂਕਿ ਹੁਣ ਰੇਟ ਜਿਹੜੇ ਆਪਾਂ ਦੱਸਤੇ ਤੇ ਭੀੜ ਵੀ ਬਹੁਤ ਆ, ਤੇ ਸਾਰੇ ਕਹਿੰਦੇ ਹੋਣਗੇ ਬਾਈ ਨੇ ਵਿਘਨ ਪਾ ਰੱਖਿਆ ਹੈਗਾ ਦਸ ਮਿੰਟਾਂ ਤੋਂ। ਤੇ ਇੱਕ ਵਾਰ ਆਪਾਂ ਐਡਰੈਸ ਦੁਬਾਰੇ ਦੇ ਦਈਏ, ਤੇ ਲੋਕਲ ਤਾਂ ਕੋਈ ਵੀ ਆ ਕੇ ਦੁਕਾਨ ਤੇ ਲੈ ਸਕਦਾ, ਤੇ ਜਿਹੜਾ ਆਨਲਾਈਨ ਵਾਲਾ ਕੰਮ ਸ਼ੁਰੂ ਜਲਦੀ ਕਰ ਦੋਗੇ।
ਬਿਲਕੁਲ ਜਲਦੀ ਕਰ ਦਾਂਗੇ ਬਾਈ ਜੀ।
ਠੀਕ ਹੈ ਜੀ। ਤੇ ਹੋਰ ਕੋਈ ਸੁਨੇਹਾ ਦੇਣਾ ਚਾਹੋ ਬਾਈ?
ਸਾਡੀ ਦੁਕਾਨ ਬਸ ਵੀਰ ਜੀ, ਵੀਡੀਓ ਸ਼ੇਅਰ ਕਰਿਓ ਬਾਈ ਦੀ ਵੱਧ ਤੋਂ ਵੱਧ, ਕਿਸੇ ਬੱਚੇ ਦਾ ਭਲਾ ਹੋ ਸਕੇ। ਸਾਡੀ ਦੁਕਾਨ ਦਾ ਐਡਰੈਸ ਆ ਅਮਨ ਬੁੱਕ ਡਿਪੂ, ਡੀਸੀ ਕੋਠੀ ਦੇ ਬਿਲਕੁਲ ਸਾਹਮਣੇ, ਨੇੜੇ ਤਿੰਨ ਕੋਨੀ, ਮਾਨਸਾ। ਮੇਰਾ ਮੋਬਾਈਲ ਨੰਬਰ ਹੈ ਚੁਰਾਨਵੇਂ ਇੱਕ ਸੌ ਪਝੱਤਰ ਪਝੱਤਰ ਸੱਤ ਸੌ ਸਤਾਨਵੇਂ, ਦੂਜਾ ਮੋਬਾਈਲ ਨੰਬਰ ਅੱਠ ਲੱਖ ਬਹੱਤਰ ਪੈਂਤੀ।
ਜੀ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੇ ਵਧੀਆ ਕੰਮ ਕਰ ਰਹੇ ਹੋ, ਕਿਉਂਕਿ ਹਰ ਫੀਲਡ ਦੇ ਵਿੱਚ ਕੰਪੀਟੀਸ਼ਨ ਹੁੰਦਾਗਾ।
ਹੋਰ ਦੱਸੋ ਜੀ। ਨਹੀਂ ਬਾਈ ਜੀ ਆਇਆਂ ਬਿਲਕੁਲ। ਆਹ ਡੋਮਸ ਦਾ ਸਮਾਨ ਲੱਗਿਆ ਪਿਆ ਜੀ, ਹਰੇਕ ਤੇ ਪੱਚੀ ਪਰਸੈਂਟ ਲੈਸ ਹੈ ਜੀ। ਅੱਜ ਮੈਂ ਕਿੱਟ ਪਈ ਆ ਕੋਈ ਵੀ, ਆਹ ਕਲੇ ਆ ਚਾਲੀ ਪਰਸੈਂਟ ਲੈਸ ਤੇ ਹੈ ਜੀ।
ਠੀਕ ਹੈ ਜੀ।
ਇਸੇ ਤਰ੍ਹਾਂ ਹਰੇਕ ਚੀਜ਼ ਤੇ ਲੈਸ ਹੈ ਵੀਰ ਜੀ।
ਤੇ ਇੱਕ ਅਮਨ ਬਾਈ, ਬਸ ਇੱਕ ਲਾਸਟ ਤੇ ਕਮਿਟਮੈਂਟ ਜ਼ਰੂਰ ਲੈ ਕੇ ਜਾਵਾਂਗੇ, ਆਉਣ ਵਾਲੇ ਦਿਨਾਂ 'ਚ ਇਹ ਤਾਂ ਨਹੀਂ ਹੋਊਗਾ ਵੀ ਅੱਜ ਅਸੀਂ ਚਲੋ ਭਰਾਵਾਂ ਲਈ ਖੜੇ ਆ ਵੀ ਕਿਤੇ ਆਪਣੇ ਰੇਟ ਵੱਧ ਜਾਣ ਜਾਂ ਕੋਈ ਹੋਰ ਲੁੱਟ ਦਾ ਸ਼ਿਕਾਰ ਹੋ ਜਾਣ।
ਜੀ ਬਾਈ। ਬਾਈ ਜੀ ਸਾਰਾ ਸਾਲ ਚਲਾਉਂਗਾ, ਪਹਿਲਾਂ ਮਾਨਸੀ ਇਕੱਤੀ ਤੱਕ ਆ ਆਹ ਜਿਹੜੀ ਆਉਣ ਵਾਲੀ ਹੈ, ਪਰ ਹੁਣ ਬਾਰਾਂ ਮਹੀਨੇ ਤੀਹ ਦਿਨ ਇਹੀ ਰੇਟ ਰਹਿਣਗੇ ਜੀ।
ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਹੁਣ ਬਾਈ ਨੇ ਕਮਿਟਮੈਂਟ ਵੀ ਕਰਤੀ ਤੇ ਰੇਟ ਤੁਸੀਂ ਆਪ ਦੇਖ ਹੀ ਲਏ ਨੇ, ਤੇ ਬਾਈ ਕੋਲੇ ਜਦੋਂ ਮਰਜ਼ੀ
ਆਹ ਬਾਈ ਜੀ ਲਿੰਕ ਦਾ ਪੈਨ ਹੈ ਜੀ, ਹਰੇਕ ਕੋਈ ਵੀਹ ਰੁਪਇਆ ਦਿੰਦਾ ਜੀ, ਅਸੀਂ ਇਹ ਵੀ ਇੱਕ ਸੌ ਵੀਹ ਪਰਸੈਂਟ ਛੱਡ ਕੇ ਦੇਵਾਂਗੇ ਜਿਹੜੇ ਲੈਣਾ ਜੀ।
ਜੀ।
ਜਿਹੜੀ ਮਰਜ਼ੀ ਆਈਟਮ ਹੈ ਹਰੇਕ ਚੀਜ਼ ਤੇ ਲੈਸ ਦੇਵਾਂਗੇ, ਜਿਹੜੀ ਮਰਜ਼ੀ ਲੈ ਜਾਓ ਵੀਰ ਜੀ ਬੇਫਿਕਰ ਹੋ ਕੇ।
ਜੀ ਤੇ ਬਾਈ ਜੀ ਬਹੁਤ ਬਹੁਤ ਧੰਨਵਾਦ।
ਤੇ ਬਾਰਾਂ ਮਹੀਨੇ ਤੀਹ ਦਿਨ ਰਹੂਗਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ।
ਹੋਰ ਤੁਹਾਡਾ।